ਮੈਂ ਦੇ ਕੋਰ ਟੂ ਦਿ ਅਨੰਦ ਦੇ ਮੀਡੀਆ ਪ੍ਰੈਸ ਤੋਂ ਆਏ ਸਾਥੀਆਂ ਵੱਲੋਂ ਮੈਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਜ ਜਿਹਦੇ ਵਿੱਚ ਉਹਨਾਂ ਨੇ ਪ੍ਰੈਸ ਕਲੱਬ ਦੀ ਇੱਕ ਮੰਗ ਕੀਤੀ ਹੈ ਬਹੁਤ ਹੀ ਚੰਗਾ ਉਪਰਾਲਾ ਹੈ ਔਰ ਮੈਂ ਸਾਰੇ ਮੀਡੀਆ ਕਰਮੀਆਂ ਨੂੰ ਵੀ ਬੇਨਤੀ ਕਰਦਾ ਕਿ ਕਿ ਸੇ ਸਾਹਮਣੇ ਆਓ ਸਾਡੇ ਨਾਲ ਆਓ ਤੇ ਮੈਂ ਡੀਪੀਆਰਓ ਔਰ ਕਾਰਪੋਰੇਸ਼ਨ ਮ्युनਿਸਪਲ ਕਾਰਪੋਰੇਸ਼ਨ ਕਲਾੜਾ ਤੇ ਇੰਪਰੂਵਮੈਂਟ ਟਰਸਟ ਨੂੰ ਲੈਟਰ ਲਿਖ ਰਿਹਾ ਵੀ ਇੱਕ ਥਾਂ ਸਰਕਾਰੀ ਨਿਯਮਾਂ ਅਨੁਸਾਰ ਇੱਕ ਥਾਂ ਜਿਵੇਂ ਜਲੰਧਰ ਦੇ ਵਿੱਚ ਵੀ ਅਸੀਂ ਹੁੰਦੇ ਸੀਗੇ ਉੱਥੇ ਵੀ ਇੱਕ ਪ੍ਰੈਸ ਕਲਬ ਬਣਿਆ ਹੋਇਆ ਔਰ ਬਾਕੀ ਥਾਵਾਂ ਦੇ ਵਿੱਚ ਵੀ ਜਿਦਾਂ ਇਸ ਤੋਂ ਪਹਿਲਾਂ ਮੈਂ ਰੋਪੜ ਵੀ ਸੀਗਾ ਉੱਥੇ ਵੀ ਇੱਕ ਪ੍ਰੈਸ ਕਲਬ ਨੂੰ ਥਾਂ ਵੀ ਦਿੱਤੀ ਗਈ ਹੈ ਤੇ ਇਦਾਂ ਹੀ ਉਹਦੇ ਤਰਜ਼ ਤੇ ਸਾਰੇ মিডিਆ ਸਾਥੀਆਂ ਨੂੰ ਵੀ ਬੇਨਤੀ ਵੀ ਤੁਸੀਂ ਵੀ ਇਕੱਠੇ ਹੋ ਕੇ ਆਓ ਤੇ ਅਸੀਂ ਵੀ ਇੱਥੇ ਇੱਕ ਲੁਧਿਆਣਾ ਦੇ ਵਿੱਚ ਇੱਕ ਸਾਂਝਾ ਪ੍ਰੈਸ ਕਲਬ ਜਿਹੜਾ ਹੈ ਉਹ ਬਣਾਇਆ ਹੈ ਅੱਜ ਸਟੇਟ ਮੀਡੀਆ ਕਲੱਬ ਵੱਲੋਂ ਪੱਤਰਕਾਰ ਚਾਰ ਪਾਈ ਚਾਰੇ ਵੱਲੋਂ ਲੁਧਿਆਣਾ ਦੇ ਮਾਨਯੋਗ ਡੀਸੀ ਨੂੰ ਪ੍ਰੈਸ ਕਲੱਬ ਬਣਾਉਣ ਲਈ ਮੰਗ ਪੱਤਰ ਦਿੱਤਾ ਗਿਆ ਹੈ ਜਿਹੜਾ ਪਿਛਲੇ ਕਾਫੀ ਸਮੇਂ ਤੋਂ ਸਾਡੇ ਲੁਧਿਆਣਾ ਦੇ ਪੱਤਰਕਾਰ ਜਿਹੜੇ ਪ੍ਰੈਸ ਕਲੱਬ ਤੋਂ ਵਾਂਝੇ ਆ ਉਹਦੀ ਮੰਗ ਆ ਜਿਹੜਾ ਰਿਮਾਈਂਡਰ ਅਸੀਂ ਡੀਸੀ ਸਾਹਿਬ ਨੂੰ ਦਿੱਤਾ ਪਹਿਲਾ ਮੰਗ ਪੱਤਰ ਅਸੀਂ ਮਾਨਯੋਗ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਨੂੰ ਦਿੱਤਾ ਸੀ ਤੇ ਦੂਜਾ ਮੰਗ ਪੱਤਰ ਅਸੀਂ ਮਾਨਯੋਗ ਡੀਸੀ ਲੁਧਿਆਣਾ ਨੂੰ ਦਿੱਤਾ ਜਿਨ੍ਹਾਂ ਨੇ ਸਾਨੂੰ ਆਸ਼ਵਾਸ਼ਣ ਦਵਾਇਆ ਗਲਾਡਾ ਪੁੱਡਾ ਤੇ ਕਾਰਪੋਰੇਸ਼ਨ ਤੇ ਡੀਪੀਆਰ ਨੂੰ ਭਲਾ ਕੇ ਜਾਂ ਲਿਖ ਕੇ ਉਦਾਂ ਤੋਂ ਪੁੱਛ ਕੇ ਵੀ ਜਗ੍ਹਾ ਖਾਲੀ ਹੈਗੀ ਤੇ ਪ੍ਰੈਸ ਕਲੱਬ ਉੱਥੇ ਜ਼ਰੂਰ ਬਣਾਇਆ ਜਾਊਗਾ ਸਰ ਬਾਕੀ ਸਾਰੇ ਜਿਹਨੇ ਦੇ ਵਿੱਚ ਹੈਗਾ ਸਿਰਫ ਲੁਧਿਆਣੇ ਵਿੱਚ ਹੀ ਨਹੀਂ ਬਣਿਆ ਕੀ ਵਜ੍ਹਾ ਕੀ ਕਿ ਜਿੰਦੇ ਆਣਗੇ ਵਜ੍ਹਾ ਹੈਗੀ ਯੂਨਿਟੀ ਸਾਡੀ ਯੂਨਿਟੀ ਨਹੀਂ ਹੈਗੀ ਕੋਈ ਵੀ ਕਲੱਬ ਰੈਗੂਲਰ ਨਹੀਂ ਚੱਲਦਾ ਇੱਕ ਸਟੇਟ ਵੀਡ ਦੇ ਕਲੱਬੀ ਹੈ ਜਿਹੜਾ ਕਾਫੀ ਪਿਛਲੇ ਲੰਮੇ ਸਮੇ ਤੋਂ ਬਿਨਾਂ ਕਿਸੇ ਫੰਡ ਤੋਂ ਬਿਨਾਂ ਕਿਸੇ ਜੁਆਇਨਿੰਗ ਫੀਸ ਤੋਂ ਚੱਲਦਾ ਆ ਰਿਹਾ ਤੇ ਉਸੀ ਸਾਰੇ ਉਹਦੇ ਨਾਲ ਜੁੜੇ ਹੋਏ ਆਂ ਇਹੀ ਕਰਨਾ ਜਿਹੜਾ ਅੱਜ ਅਸੀਂ ਇਕੱਠੇ ਹੋ ਕੇ ਮੰਗ ਪੱਤਰ ਦਿੱਤਾ। ਕੀ ਹੋਣਾ ਪੈਣਾ ਇਹ ਕਿਹੜਾ ਸਾਡੀ ਆਪਣੀ ਖੁੱਦੀ ਜ਼ਗੀਰ ਆ ਪਰ ਇਹ ਪ੍ਰੈਸ ਕਲੱਬ ਸਾਰੇ ਲਈ ਬਣ ਰਿਹਾ ਸਾਡੇ ਲਈ ਇਕੱਲੇ ਨਹੀਂ ਥੋੜੀ ਬਣ ਰਿਹਾ। ਸਾਰਿਆਂ ਨੂੰ ਇਨਵਾਈਟ ਕੀਤਾ ਜਾਊਗਾ। ਬਿਲਕੁਲ ਸਾਰਿਆਂ ਨੂੰ ਇਨਵਾਈਟ ਕੀਤਾ ਜਾਊਗਾ। ਡੀਸੀ ਸਾਹਿਬ ਵੱਲੋਂ ਇਹ ਅਸਟਰਟ ਮਿਲਿਆ ਥਾ। ਉਹਨਾਂ ਨੇ ਪੂਰਾ ਸ਼ਰੋਸ਼ਨ ਦੋਆਇਆ ਵੀ ਸਾਰੇ ਡਿਪਾਰਟਮੈਂਟਾਂ ਨੂੰ ਲਿਖ ਕੇ ਭੇਜਿਆ। ਜਦ ਵੀ ਜਾਣਗੇ ਤੇ ਉਹਨਾਂ ਕੋਲ ਜਿੱਥੇ ਵੀ ਜਗ੍ਹਾ ਹੋਊਗੀ ਉੱਥੇ ਪ੍ਰੈਸ ਕਲੱਬ ਬਣਾਇਆ ਜਾਊਗਾ। ਸਰ ਕੋਈ ਟਾਈਮਿੰਗ ਦੱਸੀ ਗਈ ਹੈ ਅਜੇ ਤੱਕ? ਨਹੀਂ ਹਾਲੇ ਤਾਂ ਫ ਲੱਗਦਾ ਇਹ ਸ਼ਹਿਰ ਦੇ ਲੁਧਿਆਣੇ ਦੇ ਪੱਤਰ ਇਕੱਠੇ ਹੋ ਜੂਗੇ ਬਿਲਕੁਲ ਹੋਣਗੇ ਸਾਡੇ ਨਾਲ ਤਾਂ ਲੁਧਿਆਣੇ ਦਾ 450 ਪੱਤਰਕਾਰ ਹੈ ਜਿੱਥੇ 450 ਉੱਥੇ 600 ਹੋਣ ਲੱਗੇ ਵੀ ਟਾਈਮ ਨਹੀਂ ਲੱਗੂਗਾ ਜਰੂਰ ਹੋਣਗੇ ਸਾਰੇ ਹੋਣਗੇ ਕੋਈ ਬਈ ਬਹੁਤ ਚੱਲ ਰਹੀ ਹੈ ਲੱਗਦਾ ਉਹ ਉਹ ਜਿਹੜੇ ਗਰੁੱਪ ਵਾਈਜ਼ ਕਰਦੇ ਉਹ ਕੱਲੇ ਰਹਿ ਜਾਂਦੇ ਆ ਸਰ ਮੀਡੀਆ ਨੂੰ ਕੀ ਐਡਵਾਈਸ ਦੇਣਾ ਚਾਹੁੰਦੇ ਤੁਸੀਂ ਅਸੀਂ ਤਾਂ ਇਹ ਮੈਸੇਜ ਦੇਣਾ ਚਾਹੁੰਦੇ ਆ ਸਾਰੇ ਪੱਤਰਕਾਰਾਂ ਨੂੰ ਕਿ ਇੱਕ ਛੱਤ ਹੇਠਾਂ ਇਕੱਠੇ ਹੋਵੋ ਤਾਂ ਜੋ ਇਕੱਠੇ ਹੋ ਕੇ ਆਪਾਂ ਪ੍ਰੈਸ ਕਲੱਬ ਦਾ ਹੱਲਾ ਮਾਰ ਕੇ ਇੱਕ ਵਾਰੀ ਪ੍ਰੈਸ ਕਲੱਬ ਲੈ ਲਈਏ ਉਸ ਤੋਂ ਬਾਅਦ ਜੋ ਵੀ ਇਲੈਕਸ਼ਨ ਹੋਣ ਜੋ ਵੀ ਹੋਣ ਸਾਨੂੰ ਮਜੂਰ ਆ ਕੋਈ ਵੀ ਬੰਦਾ ਮੂਰੇ ਹੋ ਕੇ ਕਰ ਸਕਦਾ ਅਸੀਂ ਉਹਦੇ ਨਾਲ ਆ ਕੋਈ ਵੀ ਹੋਵੇ ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਮੂਰੇ ਹੋ ਕੇ ਲਈਏ ਕੋਈ ਵੀ ਮੂਰੇ ਹੋ ਕੇ ਲੈ ਸਕਦਾ ਮੇਨ ਮੋਟਿਵ ਹੈ ਵੀ ਕਲੱਬ ਪ੍ਰੈਸ ਕਲੱਬ ਅਸੀਂ ਲੜ ਕੇ ਟੜ ਕੇ ਸਰਕਾਰ ਕੋਲ ਪ੍ਰੈਸ ਕਲੱਬ ਲੈ ਲਈਏ ਬਸ ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਪ੍ਰਧਾਨ ਰਹੀ ਜਾਂ ਕੋਈ ਪ੍ਰਧਾਨ ਹੋਵੇ ਕੋਈ ਮੂਰੇ ਹੋ ਜਾਵੇ ਅਸੀਂ ਉਹਦੇ ਨਾਲ ਹੋ ਜਾਾਂਗੇ